ਸਤਿ ਸ਼੍ਰੀ ਅਕਾਲ ਜੀ, ਤੁਹਾਡਾ Ravi Dhuri wala ਮੈਂ, ਠੀਕ ਹੈ। ਫੇਸਬੁੱਕ ਤੇ ਚੈਨਲ ਹੈ ਆਪਣਾ ਇਹ, ਤੇ YouTube ਤੇ ਚੈਨਲ ਹੈ ਆਪਣਾ Rk59 kennel।
Boxer.
ਇਹ ਆਪਾਂ ਨਵੇਂ ਸ਼ਹਿਰ Dog Show ਤੇ ਪਹੁੰਚ ਚੁੱਕੇ ਹਾਂ। ਨਵੇਂ ਸ਼ਹਿਰ ਨਾਲ ਆਲ ਬਰੀਡ ਦਾ Dog show ਹੈ, ਇਹ ਆਲ ਬਰੀਡ ਦਾ Dog show ਹੈ।
Boxer and Doberman in ring number 1.
ਇਹ ਦੂਜਾ Dog show ਹੋ ਰਿਹਾ, ਇਹ 2024 ਦਾ ਪਹਿਲਾ Dog show ਹੈ। ਬਾਕੀ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇੱਥੇ ਪੋਸਟਰ ਤੇ ਨਿਗਾਹ ਮਾਰ ਦਿਓ ਬਾਈ, ਤੁਸੀਂ ਦੇਖ ਹੀ ਸਕਦੇ ਹੋ ਇਹ ਨਵੇਂ ਸ਼ਹਿਰ ਦੀ ਟੀਮ ਹੈ ਜਿਹੜੀ ਹੈਗੀ ਹੈ, ਠੀਕ ਹੈ ਨਾ, ਬੈਲ ਕੈਨਨ ਵੈਲਫੇਅਰ ਦੀ, ਠੀਕ ਹੈ। ਤੇ ਬਾਕੀ ਨਹੀਂ ਤੁਹਾਨੂੰ ਦਿਖਾਈ ਦਿੱਤਾ ਹੈ ਪੋਸਟਰ ਤੇ, ਬਾਕੀ ਆਪਾਂ ਦੇਖਦੇ ਆ ਅੱਗੇ dog market, Puppy market, ਠੀਕ ਹੈ ਜੀ। ਮੈਂ ਤੁਹਾਨੂੰ Dog show ਦੇ ਵਿੱਚ ਸੀਗਾ, ਠੀਕ ਹੈ ਨਾ ਜੀ, ਮੈਂ ਤੁਹਾਨੂੰ ਦੱਸ ਹੀ ਚੁੱਕਿਆ ਸੀਗਾ। ਤੇ Dog show ਦੇ ਵਿੱਚ ਬਹੁਤ ਅਲੱਗ-ਅਲੱਗ ਬਰੀਡ ਦੇ ਜਾਨਵਰ ਆਏ ਹੋਏ ਸੀਗੇ, ਠੀਕ ਹੈ। ਤੇ ਤੁਹਾਨੂੰ ਮੈਂ ਅੱਗੇ ਦਿਖਾਨਾ, Dog show ਰਿੰਗ ਲੱਗਿਆ ਹੋਇਆ ਜਰਮਨ ਦੇ, ਪਹਿਲਾਂ ਜਰਮਨ ਖੜੇ ਆ ਜੀ ਦੇਖੋ, ਫਿਰ ਡੋਬਰਮੈਨ, ਰੋਟਵੀਲਰ, ਹਸਕੀ, ਠੀਕ ਹੈ ਜੀ, ਟॉय ਦੇ ਵਿੱਚ, ਠੀਕ ਹੈ, ਪੱਗ ਹੈ ਜੀ, ਤੇ ਗੋਲਡਨ ਰਿਟਰੀਵਰ ਹੈ, ਠੀਕ ਹੈ, ਉੱਧਰ ਵੀ ਗੋਲਡਨ ਰਿਟਰੀਵਰ ਲੱਗਿਆ ਹੋਇਆ, ਠੀਕ ਹੈ। ਤੇ ਬਾਕੀ ਜੱਜਮੈਂਟ ਹੋ ਰਹੀ ਹੈ ਹੁਣ, ਠੀਕ ਹੈ ਨਾ, ਲਾਈਨ ਅਪ ਲੱਗਿਆ ਹੋਇਆ ਹੈ, ਠੀਕ ਹੈ ਨਾ, ਦੇਖ ਹੀ ਸਕਦੇ ਹੋ ਤੁਸੀਂ
Last and final call for short coat males aged 9 to 12 months.
Line up ਦੇ ਵਿੱਚ ਜਿਵੇਂ ਆਲ breed ਦੇ ਵਿੱਚ ਆ ਜਾਂਦਾ ਹੁੰਦਾ, ਆਲ ਠੀਕ ਹੈ ਨਾ, ਬਰੀਡ ਦੇ ਜਿਹੜੇ ਵਿਨਰ ਹੋਏ ਹੁੰਦੇ ਆ ਡੌਗ, ਉਹਨਾਂ ਦਾ ਲਾਈਨ ਅਪ ਲੱਗਦਾ ਹੁੰਦਾ ਵੀ ਉਹਨਾਂ 'ਚੋਂ ਕਿਹੜਾ ਵਿਨਰ ਹੋਊਗਾ, ਦੇਖ ਹੀ ਸਕਦੇ ਹੋ ਤੁਸੀਂ।
Short coat males 9 to 12 months, please come in specialty ring.
ਉਹ ਟਰੋਫੀਆਂ ਪਈਆਂ ਨੇ ਜੀ, ਠੀਕ ਹੈ ਨਾ, ਇੱਧਰ ਜੱਜਮੈਂਟ ਹੋ ਰਹੀ ਹੈ। ਦੇਖੋ ਹਸਕੀ ਦੇਖੋ, ਸਟੈਂਡਿੰਗ ਕਿੰਨੀ ਸੋਹਣੀ ਹੈ, ਠੀਕ ਹੈ ਜੀ, ਪੱਗ ਦੀ ਸਟੈਂਡਿੰਗ ਦੇਖੋ ਕਿੰਨੀ ਸੋਹਣੀ ਹੈ। ਇਹ ਟੋਏ ਬੱਚਾ ਥੋੜਾ ਉਹ ਕਰ ਰਿਹਾ, ਠੀਕ ਹੈ। ਰਿਟਰੀਵਰ ਦੀ ਦੇਖੋ ਸਟੈਂਡਿੰਗ ਬਹੁਤ ਸੋਹਣੀ ਹੈ,
All the group winners of ring, all unbeaten puppies, minor puppies, ring number 1 ਵਿੱਚ ਆ ਜਾਓ ਜੀ। ਸਾਰੇ group winner, reserve group winner ring number 1 ਤੇ।
ਠੀਕ ਹੈ ਨਾ, ਦੇਖ ਹੀ ਸਕਦੇ ਹੋ ਵਰਲਡ ਦੇ ਵਿੱਚ।
ਤੁਹਾਨੂੰ ਦਿਖਾਈ ਦਿੱਤਾ। ਆਹ ਟਰੋਫੀਆਂ ਨੇ ਜੀ, ਇਹ ਜਰਮਨ ਸ਼ੈਫਰਡ ਦਾ ਹੈ ਨਾ, ਜਿਹੜੀ ਸਾਲ, 1.5 ਸਾਲ, 2 ਸਾਲ ਏਜ ਦੇ ਡੌਗ ਲੱਗੇ ਹੋਏ ਨੇਗੇ, ਠੀਕ ਹੈ ਨਾ। ਇਹ ਹੁਣ ਇਹਨਾਂ ਦਾ ਰਨਿੰਗ ਹੋ ਰਹੀ ਹੈ, ਦੇਖੋ। ਇਹ ਧਨਵਾ ਜੀ ਜੱਜ ਨੇ ਜੀ, ਠੀਕ ਹੈ ਨਾ, ਜਿਹੜੇ ਜੱਜਮੈਂਟ ਕਰ ਰਹੇ ਆ ਜਰਮਨ ਦੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਵਧੀਆ ਜੀ।
ਆਈ ਗਏ Dog show ਤੇ?
ਹਾਂਜੀ ਹਾਂਜੀ ਵੀਰੇ।
ਹਾਂਜੀ ਵੀਰੇ, ਬਾਈ ਜੀ ਨਾ ਲੈ ਕੇ ਆਏ ਸੀਗੇ ਆਪਣੇ, ਠੀਕ ਹੈ ਨਾ, ਡੌਗ ਜੀ। ਦੇਖੋ ਜੀ, ਬਹੁਤ ਹੀ ਕੁਆਲਿਟੀ ਦੇ ਵਿੱਚ, ਠੀਕ ਹੈ। ਇੱਕ ਤਾਂ ਗੋਲਡਨ ਰਿਟਰੀਵਰ ਮੇਲ ਹੈ ਜੀ, ਇੱਕ ਹਸਕੀ ਦਾ ਮੇਲ ਹੈ, ਠੀਕ ਹੈ। ਦੋਨੇ ਹੀ ਨਾ ਬਾਈ ਦੀ ਸਟੱਡ ਸਰਵਿਸ ਵਾਸਤੇ ਹੈ। ਬਾਈ ਜੀ, Puppy ਡੀਲ ਹੈ ਜਾਂ ਤੁਹਾਡੀ ਕੈਸ਼ ਡੀਲ ਹੈ ਬੱਚਿਆਂ ਦੀ ਇਹਦੀ?
ਬਾਈ ਕੈਸ਼ ਹੀ ਕਰਦੇ ਆ ਜ਼ਿਆਦਾਤਰ।
ਕੈਸ਼ ਭਾਜੀ।
ਹਾਂਜੀ।
ਗੋਲਡਨ ਰਿਟਰੀਵਰ ਦੀ ਕੀ ਭਾਜੀ?
15,000 ਰੁਪਏ ਫੀਸ ਰੱਖੀ ਹੈ ਜੀ ਇਹਦੀ।
15,000 ਰੁਪਇਆ। ਤੇ ਹਸਕੀ ਦੀ ਭਾਜੀ?
ਹਸਕੀ ਦੀ 20,000 ਰੁਪਏ ਜੀ।
20,000 ਰੁਪਇਆ।
ਹਾਂਜੀ।
ਦੇਖੋ ਭਾਜੀ, ਬੱਚਾ ਦੇਖੋ, ਪੂਰਾ ਸ਼ੋਅ ਕੁਆਲਿਟੀ ਬੱਚੇ ਨੇਗੇ, ਸਟੱਡ ਸਰਵਿਸ ਵਾਸਤੇ ਨੇਗੇ। ਤੇ ਭਾਜੀ, ਇਹਨਾਂ ਦੇ Puppy ਵੀ ਅਵੇਲੇਬਲ ਹੋ ਜਾਂਦੇ ਨੇ ਆਪਣੇ ਲਵੇ?
ਹਾਂਜੀ ਹਾਂਜੀ।
ਠੀਕ ਹੈ।
ਗੋਲਡਨ ਰਿਟਰੀਵਰ ਆਪਣੇ ਕੋਲ 24 ਘੰਟੇ ਅਵੇਲੇਬਲ ਹੁੰਦਾ ਜੀ ਬੱਚਾ।
ਉਹਨਾਂ ਦਾ ਕੀ ਪ੍ਰਾਈਸ ਦੇ ਵਿੱਚ ਬੱਚੇ ਭਾਜੀ?
ਬਈ ਡਿਪੈਂਡ ਔਨ ਕੁਆਲਿਟੀ ਜੀ, ਜਿੱਦਾਂ ਦੀ ਕੁਆਲਿਟੀ ਹੁੰਦੀ ਹੈ ਉਦਾਂ ਦਾ ਹੀ।
ਕੁਆਲਿਟੀ ਹੁਣ, ਠੀਕ ਹੈ ਵੀ ਡਾਰਕ ਹੋਇਆ ਡਾਰਕ ਹੋਇਆ ਡਾਰਕ ਦੇ ਹਿਸਾਬ ਨਾਲ, ਲਾਈਟ ਹੋਇਆ ਲਾਈਟ, ਠੀਕ ਹੈ, ਲਾਈਨ ਵਾਈਜ਼ ਵੀ, ਠੀਕ ਹੈ ਨਾ।
ਹਾਂਜੀ, 15,000 ਤੋਂ ਸਟਾਰਟ। ਹਾਂ, ਨਹੀਂ ਉਦਾਂ ਵੀ ਕੁਆਲਿਟੀ ਜਿੱਦਾਂ ਲਾਈਨਾਂ ਲਾਈਨ ਵਾਈਜ਼ ਆਉਂਦੇ ਨੇ। ਹਾਂਜੀ ਵੀਰੇ।
ਆਪਾਂ ਗੱਲ ਹੀ ਕਰ ਰਹੇ ਹਾਂ। ਤੇ ਹਸਕੀ ਦੇ ਵਿੱਚ ਤੁਸੀਂ ਦੇਖਦੇ ਹੋ ਭਾਜੀ, ਬੁੱਲੀ ਕੋਟ ਹੈ ਨਾ ਬੱਚਾ, ਸਟੱਡ ਸਰਵਿਸ ਵਾਸਤੇ ਨਾ ਇਹ, ਠੀਕ ਹੈ ਨਾ।
ਹਾਂਜੀ ਹਾਂਜੀ, ਪ੍ਰੋਪਰ ਸਟੱਡ ਸਰਵਿਸ ਆ ਜੀ।
ਤੇ ਭਾਜੀ, ਇਹਦੀ ਪ੍ਰੋਡਿਊਸਿੰਗ ਸੇਮ ਸੁਪਰ ਆਂਦੀ ਹੈ ਜੀ, ਜਿਵੇਂ ਸੁਪਰ ਹੈ ਕੁਆਲਿਟੀ ਹੈ, ਠੀਕ ਹੈ ਨਾ, ਤੁਸੀਂ ਦੇਖ ਹੀ ਸਕਦੇ ਹੋ।
ਫੁੱਲ ਬਹੁਤ ਜ਼ਿਆਦਾ ਵਧੀਆ ਵੀਰੇ। ਬਾਕੀ ਤੁਸੀਂ ਕੁਆਲਿਟੀ ਚੈੱਕ ਕਰ ਲਓ ਜੀ।
ਦੇਖੋ ਸਟੈਂਡਿੰਗ ਪੁਆਇੰਟ ਦੇਖੋ ਤੁਸੀਂ ਡੌਗ ਦਾ, ਠੀਕ ਹੈ ਨਾ। ਆਹ ਗੋਲਡਨ ਰਿਟਰੀਵਰ ਦੀ ਸਟੈਂਡਿੰਗ ਦੇਖੋ, ਇਹ ਲਾਈਨ ਦੀ ਕੁਆਲਿਟੀ ਦੇ ਵਿੱਚ Puppy ਨੇਗੇ, ਸਟੱਡ ਸਰਵਿਸ ਹੈ। ਤੇ ਬਾਕੀ ਭਾਜੀ, ਆਪਣੀ ਲਵੇ ਬੱਚੇ ਵੀ ਅਵੇਲੇਬਲ ਹੁੰਦੇ ਨੇ ਹਰ ਟਾਈਮ, ਹਨਾ ਜੀ?
ਹਾਂਜੀ ਹਾਂਜੀ।
ਤੇ ਬਾਕੀ ਭਾਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 9814400227।
ਠੀਕ ਹੈ ਵੀਰੇ। ਕੀ ਵੀਰੇ, ਇੱਕ ਨਾ ਈਸ਼, ਆਪਣਾ ਈਸ਼ ਬਾਈ ਹੈ, ਬਾਈ ਦਾ ਵੀ ਨੰਬਰ। ਬਾਈ ਜੀ, ਈਸ਼ ਵੀਰੇ, ਆਪਣਾ ਨੰਬਰ ਦੱਸ ਦਿਓ। ਹਾਂਜੀ,
9069090058।
ਠੀਕ ਹੈ ਬਾਈ ਜੀ, ਨੀਚੇ ਨਾ ਵੀਡੀਓ ਦੇ ਵਿੱਚ ਨੰਬਰ ਚੱਲਦੇ ਰਹਿਣਗੇ ਤੇ ਨਾ ਉਹਦੇ ਵਿੱਚ ਤੁਸੀਂ ਕੰਟੈਕਟ ਕਰ ਸਕਦੇ ਹੋ।
ਉਹ ਨੰਬਰ ਤੋਂ ਆਪਣਾ ਬੋਲੋ, ਉੱਪਰ ਚਲਾ ਦੂਗਾ ਬਾਈ।
ਬੱਚੀ ਵੀਰੇ, ਆਪਣੀ ਆਲ ਓਵਰ ਇੰਡੀਆ ਡਿਲੀਵਰੀ ਹੈ ਨਾ Puppy ਦੀ?
ਹਾਂਜੀ ਹਾਂਜੀ ਵੀਰੇ, ਆਲ ਬਰੀਡ ਵੀਰੇ, ਪਿੱਟ ਬੁੱਲ ਨੂੰ ਛੱਡ ਕੇ।
ਆਲ ਬਰੀਡ ਦੇ ਵਿੱਚ ਕੰਮ ਹੈ, ਠੀਕ ਹੈ। ਸਟੱਡ ਸਰਵਿਸ ਆਪਣੀ ਇਹ ਹੈਗੀ ਆ, ਠੀਕ ਹੈ।
ਹਾਂਜੀ ਹਾਂਜੀ ਵੀਰੇ।
ਓਕੇ, ਲੋਕੇਸ਼ਨ ਦੱਸ ਦਿਓ ਭਾਜੀ ਆਪਣੀ ਕੀ ਪੈ ਜਾਂਦੀ ਆ।
BPO Anandpur Kesho, Sirhind road, Patiala.
ਠੀਕ ਹੈ ਭਾਜੀ, ਭਾਜੀ ਇਹਨੂੰ ਕੰਟੈਕਟ ਕਰ ਸਕਦੇ ਹੋ, ਠੀਕ ਹੈ ਵੀਰੇ। ਆਪਣੀ ਲੋਕੇਸ਼ਨ ਵੀਰੇ?
ਹਾਂਜੀ, ਆਪਾਂ ਸਰਹੰਦ ਮੇਨ ਜੀਟੀ ਰੋਡ ਤੋਂ ਸਿਰਫ 2 ਕਿਲੋਮੀਟਰ ਤੇ ਪਿੰਡ ਆਪਣਾ ਖੋਜੇ ਮਾਜਰਾ ਜੀ।
ਠੀਕ ਹੈ ਵੀਰੇ, ਓਕੇ ਵੀਰੇ, thank you ਜੀ, Thank you.
ਹਾਂਜੀ, thank you ਜੀ। ਓਕੇ।
ਕੀ ਹਾਲ ਚਾਲ ਹੈ ਜੀ?
ਵਧੀਆ ਵੀਰੇ।
ਹੋਰ ਆਈ ਗਏ Dog Show ਤੇ?
ਹਾਂਜੀ।
ਨਵਾਂ ਸ਼ਹਿਰ Dog Show ਸੀਗਾ ਭਾਈ ਜੀ, ਬਾਈ ਹੋਰ ਹੀ ਆਏ ਹੋਏ ਨੇਗੇ। ਦੇਖੋ ਮੈਂ ਤੁਹਾਨੂੰ ਦਿਖਾਵਾਂ, ਗੱਲ ਕਰਾਂ ਸਪੈਸ਼ਲ ਦੀ american bully ਦੇ ਵਿੱਚ। ਭਾਜੀ ਆ ਤਾਂ ਬਲੂ ਕਲਰ ਦੇ ਵਿੱਚ ਆ ਗਿਆ ਜੀ।
ਹਾਂਜੀ ਵੀਰੇ।
ਮੇਲ ਹੈ ਭਾਜੀ, ਫੀਮੇਲ ਹੈ?
ਫੀਮੇਲ ਹੈ ਜੀ ਇਹ ਇਕੱਲੀ, ਬਾਕੀ ਸਾਰੇ ਮੇਲ ਨੇ ਜੀ।
ਫੀਮੇਲ ਹੈ ਜੀ। ਆ ਭਾਜੀ ਇਹ ਮਾਰਲੇ ਦੇ ਵਿੱਚ ਆ ਗਿਆ
ਇਹ ਅਰਜਨ ਹੈ ਜੀ, ਇਹ Marla ਕਲਰ ਚ ਹੈ ਜੀ ਅਰਜਨ, ਇਹਦਾ ਬੱਚਾ ਹੀਰੋ ਦਾ ਜੀ ਇਹ।
ਲੜੀ ਕਲਰ। ਠੀਕ ਹੈ, ਤੇ ਆ ਵੀ ਮਾਰਲੇ ਦੇ।
ਹਾਂਜੀ, ਇਹ ਥਾਈਲੈਂਡ ਇੰਪੋਰਟ ਨੇ ਜੀ ਬਾਕੀ ਚਾਰੇ।
ਹਾਂਜੀ, ਤੁਸੀਂ ਦੇਖ ਹੀ ਸਕਦੇ ਹੋ ਭਾਜੀ। ਭਾਜੀ ਆਪਣੀ ਸਟੱਡ ਸਰਵਿਸ ਹੈ ਇਹ?
ਬਾਬਾ ਆਈ ਧੱਕੇ ਹੀ ਮਾਰੀ ਜਾਂਦਾ।
ਸਟੱਡ ਸਰਵਿਸ ਹੈ ਜੀ।
ਠੀਕ ਹੈ ਭਾਜੀ, ਆਪਣੇ ਕੈਨਲ ਦਾ ਕੀ ਨਾਮ ਹੈ ਇਹਦਾ ਭਾਜੀ?
ਭੀਮ ਬੁਲਜ਼ ਕੈਂਪ ਹੈ ਜੀ, ਸਲੌਦੀ ਸਿੰਘਾਂ ਦੇ ਖੰਨੇ ਕੋਲ ਜੀ।
ਠੀਕ ਹੈ ਜੀ। ਤੇ ਬਾਈ ਜੀ ਦੇਖ ਹੀ ਸਕਦੇ ਹੋ ਕੁਆਲਿਟੀ ਦੇ ਵਿੱਚ ਬੱਚੇ ਨੇ। ਭਾਜੀ ਆਪਣੀ ਸਟੱਡ ਸਰਵਿਸ ਦੀ ਫੀਸ ਕੀ ਹੈ ਤੇ ਭਾਜੀ ਮੈਨੂੰ
ਉਹ ਵੀਰੇ ਲੈਦਾ ਲੈਦਾ ਕੁੱਤੇ ਦੇ ਹਿਸਾਬ ਨਾਲ ਵੀਰੇ, ਅਲੱਗ ਅਲੱਗ।
ਤੁਸੀਂ ਦੱਸ ਹੀ ਦਿਓ, ਕੋਈ ਗੱਲ ਨਹੀਂ, ਆਪਾਂ ਸ਼ੇਅਰ ਹੀ ਕਰ ਲੈਂਦੇ ਹਾਂ ਵੀ ਕਿਹੜੇ ਚਲੋ
ਨਹੀਂ ਵੀਰੇ, ਕੁੱਤੇ ਦੇ ਹਿਸਾਬ ਨਾਲ ਕਿਸੇ ਦੀ 50,000, ਕਿਸੇ ਦੀ 70,000, ਕਿਸੇ ਦੀ 90,000, ਉਸ ਹਿਸਾਬ ਨਾਲ ਆ ਵੀਰੇ।
ਠੀਕ ਹੈ ਭਾਜੀ। ਤੇ ਭਾਜੀ Puppy ਮਿਲ ਜਾਂਦੇ ਨੇ ਇਹਨਾਂ ਦੇ?
ਹਾਂਜੀ ਹਾਂਜੀ ਵੀਰੇ, ਹਰ ਟਾਈਮ ਅਵੇਲੇਬਲ ਹੁੰਦੇ ਨੇ
Puppy ਦੇ ਕਿਹੜੇ ਸਾਈਜ਼ ਚ ਆ ਜਾਂਦਾ, ਕਿਹੜੇ ਕਲਰ ਦੇ ਵਿੱਚ?
ਵੀਰੇ। ਮਾਈਕਰੋ ਸਾਈਜ਼ ਹੀ ਨੇ ਜ਼ਿਆਦਾਤਰ ਇਹ ਤਾਂ, ਇਹਨਾਂ ਦਾ ਇਦਾਂ ਐਗਜ਼ੋਟਿਕ ਕਲਰ ਹੀ ਆਉਂਦੇ ਨੇ ਵੀਰੇ, Marla ਕਲਰ 'ਚ, ਚਾਕਲੇਟ ਕਲਰ।
ਠੀਕ ਹੈ ਜੀ, ਠੀਕ ਹੈ ਭਾਜੀ।
ਹਾਂਜੀ, ਪ੍ਰਾਈਸ ਹੋਈ ਵੀਰੇ ਕੁਆਲਿਟੀ ਤੇ 70-80 ਹਜ਼ਾਰ ਤੋਂ ਸਟਾਰਟ ਆ ਵੀਰੇ ਪਾਪਾ।
ਪ੍ਰਾਈਸ ਸਟਾਰਟਿੰਗ? ਠੀਕ ਹੈ ਭਾਜੀ।
ਹਾਂਜੀ,
ਤੇ ਭਾਜੀ ਆਪਣੀ ਲੋਕੇਸ਼ਨ ਆ ਬੋਲਦੀ ਹੋ ਕੀ ਪੈ ਜਾਂਦੇ ਆ? ਖੰਨਾ, ਖੰਨਾ ਸਲੋਦੀ ਸਿੰਘ ਵਾਲੇ, ਠੀਕ ਹੈ ਨਾ।
ਖੰਨਾ, ਖੰਨਾ ਜੀ ਲੋਕੇਸ਼ਨ, ਸਲੌਦੀ ਸਿੰਘਾਂ ਦੇ ਪਿੰਡ ਹੈ ਜੀ। ਹਾਂਜੀ,
ਬਾਈ ਦੀ ਸਟੱਡ ਸਰਵਿਸ ਹੈ, ਠੀਕ ਹੈ। american bully ਦੇ ਵਿੱਚ ਐਗਜ਼ੋਟਿਕ ਕਲਰ ਦੇ ਵਿੱਚ ਕਹਿ ਜਾਂਦੇ ਨੇ ਜਿਹਨੂੰ ਆਪਾਂ ਕਹਿੰਦੇ ਆ ਡੌਗ ਨੇਗੇ, ਠੀਕ ਹੈ ਨਾ। ਮਾਈਕਰੋ ਸਾਈਜ਼ ਚ ਨੇ ਇਹ ਸਾਰੀ। ਤੇ ਬਾਈ ਜੀ ਨਾਲ ਦਾ ਨੰਬਰ ਦੱਸ ਦਿਓ ਭਾਜੀ।
7279000087।
ਠੀਕ ਹੈ ਭਾਜੀ। ਤੇ ਬਾਈ ਜੀ ਆਪਣੀ ਆਲ ਇੰਡੀਆ ਡਿਲੀਵਰੀ ਵੀ ਕਰਵਾ ਦਿੰਦੇ ਬੱਚੇ, ਠੀਕ ਹੈ ਨਾ।
ਹਾਂਜੀ, ਡਿਲੀਵਰੀ ਵੀ ਹੋ ਜੂਗੀ ਜੀ।
ਨੀਚੇ ਬਾਈ ਦੇ ਨਾ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਬਾਈ ਦੀ ਸਟੱਡ ਸਰਵਿਸ ਵੀ ਹੈ ਤੇ ਬੱਚੇ ਵੀ ਅਵੇਲੇਬਲ ਹੋ ਜਾਂਦੇ ਨੇ ਕਿ american bully ਦੇ, ਠੀਕ ਹੈ ਨਾ। ਤੇ ਬਾਕੀ ਬਾਈ ਜੀ ਆਪਣਾ ਨੰਬਰ ਦੱਸ ਦਈਏ ਜੀ।
ਮੇਰਾ 9988338798।
ਤੇ ਬਾਈ ਜੀ ਕੋਈ ਹੋਰ ਬਰੀਡ ਦੇ ਵਿੱਚ ਤੁਸੀਂ ਅਲੱਗ ਹੋਰ ਬਰੀਡ ਦੇ ਵਿੱਚ ਕੰਮ ਕਰਦੇ?
ਨਹੀਂ, ਹੋਰ ਵੀ ਘੱਟ ਨੇ, ਜਾਣੀ ਆ ਸਪੈਸ਼ਲਟੀ ਚ ਆਪਾਂ ਅਮਰੀਕਨ ਦਾ ਹੀ ਕਰਦੇ ਹਾਂ ਸਾਰਾ ਜੀ।
ਠੀਕ ਹੈ, ਸਪੈਸ਼ਲੀ ਅਮਰੀਕਨ ਦੀ ਹੈ ਤੁਹਾਡੀ, ਤੇ ਹੋਰ ਬਰੀਡ ਦੇ ਵਿੱਚ ਤੁਹਾਨੂੰ ਕਿਆ ਮੰਗਦਾ ਤਾਂ ਮਿਲ ਜਾਂਦਾ।
ਹਾਂਜੀ, ਉਹ ਹਾਂਜੀ ਹਾਂਜੀ, ਇਹ ਜਰਮਨ ਦੇ ਸਟੱਡ ਵਗੈਰਾ ਰੱਖੇ ਹੋਏ ਨੇ ਵੈਸੇ।
ਠੀਕ ਹੈ ਭਾਜੀ, ਠੀਕ ਹੈ ਭਾਜੀ, ਓਕੇ ਭਾਜੀ, ਓਕੇ।
ਹਾਂਜੀ, ਓਕੇ ਜੀ, thank you.
ਸਤਿ ਸ਼੍ਰੀ ਅਕਾਲ ਪ੍ਰੀਤ ਬਾਈ, ਕੀ ਹਾਲ ਚਾਲ ਹੈ?
ਠੀਕ ਠਾਕ ਜੀ, ਤੁਸੀਂ ਦੱਸੋ ਜੀ।
ਆਈ ਗਏ Dog Show ਤੇ?
ਹਾਂਜੀ ਹਾਂਜੀ, ਪਹੁੰਚ ਗਏ ਜੀ।
ਬਾਈ ਜੀ ਨਾ ਬਾਈ ਪ੍ਰੀਤ ਆ, ਇਹ ਤਰਾਹ ਪੈ ਜਾਂਦੀ ਆ ਬਾਈ ਦੀ ਲੋਕੇਸ਼ਨ। ਤੇ Puppy ਲੈ ਕੇ ਆਏ ਨੇ ਬਾਈ ਜੀ ਸਿਰਜੂ ਦੇ Puppy ਨੇ ਕਿ ਲੈਬਰੇ ਨੇ, ਨੀਚੇ ਵੀ ਲੈਬਰੇ ਦੇ ਬੱਚੇ ਆ ਤੇ ਬਿਗਲ ਦਾ ਬੱਚਾ ਇੱਕ।
ਠੀਕ ਗੱਲ।
ਤੇ ਆਪਾਂ ਗੱਲ ਕਰੀਏ ਬਾਈ ਨਾਲ। ਬਾਈ ਜੀ ਆਹ ਸਿਰਜੂ ਦੇ ਬੱਚੇ ਦਾ ਕੀ ਪ੍ਰਾਈਸ ਹੈ, ਕੀ ਏਜ ਹੈ ਜੀ?
ਸਿਰਜੂ ਦੇ ਬੱਚੇ ਦਾ ਰੇਟ ਹੈਗਾ ਜੀ 12,000 ਰੁਪਏ।
ਠੀਕ ਹੈ ਜੀ,
ਠੀਕ ਆ ਜੀ। ਆਫਰ ਹੈ ਜੀ ਆਪਣਾ ਰੇਟ ਨਾ ਜੀ 14,000 ਰੁਪਏ ਰੇਟ ਚੱਲਦਾ, 12 ਦੇ ਦਾਂਗੇ।
ਠੀਕ ਹੈ। ਮੇਲ ਫੀਮੇਲ ਦਾ ਭਾਜੀ?
ਠੀਕ ਆ ਜੀ। ਮੇਲ ਜੀ, ਫੀਮੇਲ ਦੇ ਦਾਂਗੇ ਆਪਾਂ 9500 ਦੀ ਜੀ।
ਮੇਲ ਦਾ ਜੀ, ਠੀਕ ਹੈ।
ਠੀਕ ਆ ਜੀ। ਤੇ ਏਜ ਇਹਨਾਂ ਦੀ ਹੈਗੀ ਆ ਜੀ 35 ਡੇਜ਼ ਦੇ ਨੀਅਰ ਅਬਾਊਟ।
ਤੇ ਬਾਕੀ ਉਧਰ? ਠੀਕ ਹੈ ਭਾਜੀ, ਇੱਕੋ ਹੀ ਲੀਟਰ ਦੇ ਬੱਚੇ ਨੇ ਕਿ ਸਾਰੇ?
ਹਾਂਜੀ ਹਾਂਜੀ, ਇਹ ਬ੍ਰਦਰ ਸਿਸਟਰ ਨੇ, ਇੱਕੋ ਲੀਟਰ ਦੇ ਬੱਚੇ ਨੇ ਜੀ।
ਇੱਕੋ ਲੀਟਰ ਦੇ ਬੱਚੇ। ਲੈਬਰੇ ਦੇ ਵਿੱਚ ਭਾਜੀ ਕੀ ਚੀਜ਼ ਹੈ?
ਹਾਂਜੀ, ਲੈਬਰੇ ਮੇਲ ਹੈ ਜੀ, ਆਪਣੇ ਕੋਲ ਦੋ ਬਲੈਕ ਮੇਲ ਨੇ ਜੀ।
ਮੇਲ ਹੈ ਜੀ? ਠੀਕ ਹੈ ਜੀ,
ਠੀਕ ਆ ਜੀ। 41 ਡੇ ਏਜ ਹੋ ਗਈ ਬੱਚੇ ਦੀ ਜੀ, ਤੇ ਆਪਾਂ ਦੇ ਦਾਂਗੇ 12,000 ਦਾ ਜੀ।
ਠੀਕ ਹੈ ਜੀ, ਠੀਕ ਹੈ। ਤੇ ਫੀਮੇਲ ਦਾ ਭਾਜੀ ਪ੍ਰਾਈਸ?
ਹਾਂਜੀ ਹਾਂਜੀ, ਫੀਮੇਲ ਦੇ ਦਾਂਗੇ ਆਪਾਂ 8,000 ਦੀ ਜੀ।
8000 ਰੁਪਏ।
ਬਾਕੀ ਜੋ ਤੁਹਾਡੇ ਚੈਨਲ ਦੇ ਥਰੂ ਆਊਗਾ ਉਹਨੂੰ ਡਿਸਕਾਊਂਟ ਦੇਵਾਂਗੇ ਜੀ।
ਠੀਕ ਹੈ ਵੀਰੇ।
ਹਾਂਜੀ,
ਤੇ ਬਾਕੀ ਬਾਈ ਜੀ ਦੇ ਨਾਲ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ ਆਪਣਾ ਪ੍ਰੀਤ?
ਆਲ ਬਰੀਡ ਦੇ ਵਿੱਚ ਕੰਮ ਆ ਵੀਰੇ। ਠੀਕ ਹੈ ਜੀ।
ਆਲ ਬਰੀਡ ਦੀ ਬਾਈ ਦਾ ਕੰਮ ਹੈ।
ਆਹ ਆਪਣਾ ਕਾਰਡ ਆ ਜੀ,
ਤੇ ਬਾਈ ਦਾ ਕਾਰਡ ਹੈ, ਵਿਜ਼ਿਟਿੰਗ ਕਾਰਡ ਮੈਂ ਦਿਖਾਈ ਦਿੰਦਾ। ਬਾਕੀ ਵੀਡੀਓ ਦੇ ਵਿੱਚ ਨਾ ਨੰਬਰ ਨੀਚੇ ਚੱਲਦਾ ਰਹੂਗਾ। ਬਾਈ ਦੀ ਆਲ ਓਵਰ ਇੰਡੀਆ ਡਿਲੀਵਰੀ ਹੈ, ਠੀਕ ਹੈ ਨਾ।
ਆਲ ਓਵਰ।
ਤੇ ਬਾਕੀ ਬਾਈ ਜੀ ਆਪਣੀ ਜਿਹੜੇ ਆਹ ਬੱਚਿਆਂ ਦੀ ਕੁਆਲਿਟੀ ਵਾਈਜ਼ ਕੁਛ?
ਕੁਆਲਿਟੀ ਦੀ ਆਪਣੀ ਲਾਈਫ ਟਾਈਮ ਦੀ ਗਾਰੰਟੀ ਹੁੰਦੀ ਹੈ ਜੀ।
ਠੀਕ ਹੈ ਜੀ।
ਇਹ 6 ਮੰਥ ਤੋਂ ਬਾਅਦ ਬੱਚਾ ਜਿੱਦਾਂ ਦਾ ਆਪਾਂ ਕਹਾਂਗੇ ਉਦਾਂ ਦਾ ਨਹੀਂ ਬਣਦਾ ਤਾਂ ਆਪਾਂ ਨੂੰ ਰਿਟਰਨ ਕਰ ਸਕਦਾ ਕਸਟਮਰ।
ਠੀਕ ਹੈ।
ਇਹ ਆਪਣੀ ਔਨ ਰਿਕਾਰਡਿੰਗ ਆਪਾਂ ਗੱਲ ਕਹਿੰਦੇ ਆ।
ਠੀਕ ਹੈ।
ਹਾਂਜੀ।
ਬਾਈ ਜੀ ਨੇ ਨਾ ਕਹਿ ਹੀ ਦਿੱਤਾ ਵੀ ਆਪਣਾ ਤੋਂ ਜਿਹੜਾ ਬੱਚਾ ਹੋਊਗਾ, ਘੁਮਾ ਕੇ ਦਿਖਾ ਦੀ ਬੱਚਾ ਵੀ ਕੁਆਲਿਟੀ ਵਾਈਜ਼ ਬੱਚਾ ਮਿਲੂਗਾ, ਕੋਈ ਫਾਲਟ ਨਹੀਂ ਹੋਊਗਾ, ਤਾਂ 6 ਮਹੀਨੇ ਬਾਅਦ ਵੀ ਚਾਹੇ ਵਾਪਸ ਕਰ ਸਕਦੇ ਹੋ ਬੱਚੇ ਨੂੰ।
ਹਾਂਜੀ, ਪਿਓਰਟੀ ਦੀ ਗਾਰੰਟੀ ਹੋਊਗੀ, ਬਣਾਉਣ ਦੀ ਗਾਰੰਟੀ ਕਸਟਮਰ ਦੀ ਆ।
ਠੀਕ ਹੈ। ਕਸਟਮਰ ਦੀ ਹੈ।
ਹਾਂਜੀ, ਜੇ ਆਪਾਂ 20,000 ਦੀ ਚੀਜ਼ ਦਿੰਦੇ ਆ ਤਾਂ ਬਣਾਉਣਾ ਅਗਲੇ ਨੇ ਆ।
ਠੀਕ ਹੈ ਨਾ? ਠੀਕ ਹੈ। ਬਾਈ ਜੀ ਦਾ ਨਾ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਠੀਕ ਹੈ, ਆਲ ਇੰਡੀਆ ਡਿਲੀਵਰੀ ਹੈ।
ਹਾਂਜੀ,
ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਓਕੇ ਵੀਰੇ, thank you Preet.
Okay, thank you ਜੀ।
ਸਤਿ ਸ਼੍ਰੀ ਅਕਾਲ ਜੱਸੇ ਬਾਈ, ਕੀ ਹਾਲ ਚਾਲ ਹੈ ਕਾਕੇ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ ਵਧੀਆ, ਤੁਸੀਂ ਦੱਸੋ ਜੀ।
ਤੇ ਜੱਸਾ ਬਾਈ ਨਾ ਦੋਨੇ ਟੀਮ ਹੈ ਬਾਈ ਦੀ, ਤੁਸੀਂ ਦੇਖ ਹੀ ਸਕਦੇ ਹੋ। ਬਾਈ ਜੀ ਅੱਜ Dog Show ਤੇ ਪਹੁੰਚ ਚੁੱਕੇ ਨੇ ਨਵੇਂ ਸ਼ਹਿਰ ਜੀ, ਠੀਕ ਹੈ ਨਾ? ਬਾਕੀ ਬਾਈ ਨਾਲ ਗੱਲ ਕਰਦੇ ਹਾਂ। Puppy ਇਹਨਾਂ ਲਵੇ ਬਹੁਤ ਹੀ ਕੁਆਲਿਟੀ ਦੇ Puppy ਨੇ ਹੈਗੇ। ਦੇਖੋ ਆਹ ਸਿਰਜੂ ਦਾ ਬੱਚਾ ਭਾਜੀ ਘੁਮਾ ਕੇ ਦਿਖਾ ਦਿਓ, ਪਮੇਰੀਅਨ ਦਾ ਬੱਚਾ ਵੀ ਘੁਮਾ ਕੇ ਦਿਖਾ ਦਿਓ, ਠੀਕ ਹੈ ਨਾ? ਤੇ ਨੀਚੇ ਵੀ ਮੈਂ ਸਟਾਕ ਦਿਖਾਈ ਦੇਵਾਂ, ਬਾਈ ਲਵੇ ਫੁੱਲ ਸਟਾਕ ਹਰ ਟਾਈਮ ਅਵੇਲੇਬਲ ਹੁੰਦਾ ਆ, ਠੀਕ ਹੈ ਨਾ? ਤੁਸੀਂ ਬਾਈ ਤੋਂ ਜਦੋਂ ਮਰਜ਼ੀ ਇਨਕੁਆਰੀ ਕਰ ਸਕਦੇ ਹੋ। ਆਪਣਾ ਬਾਈ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ?
ਹਾਂਜੀ ਹਾਂਜੀ ਵੀਰੇ, ਆਲ ਬਰੀਡ ਦੇ ਵਿੱਚ।
ਠੀਕ ਹੈ, ਆਲ ਬਰੀਡ ਦੇ ਵਿੱਚ ਕੰਮ ਹੈ ਬਾਈ ਦਾ। ਤੇ ਬਾਈ ਜੀ ਆ ਜਰਮਨ ਦਾ ਡੌਗ ਹੈ ਜੀ?
ਹਾਂਜੀ ਹਾਂਜੀ, ਮੇਲ ਆ ਜੀ, 7 ਮਹੀਨੇ ਦਾ ਜੀ।
7 ਮਹੀਨੇ ਦਾ। ਬਾਈ ਸੇਲ ਵਾਸਤੇ ਹੈ ਵੀ?
ਹਾਂਜੀ ਹਾਂਜੀ, ਫੁੱਲ ਲੌਂਗ ਕੋਟ ਦਾ।
ਫੁੱਲ ਲੌਂਗ ਕੋਟ ਦੇ ਵਿੱਚ ਹੈ। ਭਾਈ ਮੂੰਹ ਇੱਧਰ ਨੂੰ ਕਰਕੇ ਦਿਖਾ ਦਿਓ। ਕੀ ਏਜ ਹੈ ਬਾਈ ਜੀ ਇਹਦੀ?
ਇਹਦੀ 7 ਮਹੀਨੇ ਵੀਰੇ।
7 ਮਹੀਨੇ। ਤੇ ਭਾਜੀ ਕੀ ਡਿਮਾਂਡ ਹੈ?
ਇਹਦੀ 35,000 ਵੀਰੇ।
35,000। ਲੌਂਗ ਕੋਟ ਦੇ ਵਿੱਚ ਹੈ ਇਹ?
ਹਾਂਜੀ, ਫੁੱਲ ਲੌਂਗ ਕੋਟ ਦੇ ਵਿੱਚ।
ਆ ਬਾਈ ਜੀ ਆਸਕੀ ਦੀ ਫੀਮੇਲ ਹੈ ਕਿ ਮੇਲ ਹੈ ਜੀ?
ਹਾਂਜੀ ਹਾਂਜੀ, ਹਸਕੀ ਦੀ ਫੀਮੇਲ ਆ, ਫੁੱਲ ਬੁੱਲੀ ਕੋਟ ਜੀ।
ਫੁੱਲ ਬੁੱਲੀ ਕੋਟ ਦੇ ਵਿੱਚ ਹੈ, ਬਲੂ ਆਈਜ਼ ਦੇ ਵਿੱਚ ਹੈ, ਚੈੱਕ ਕਰ ਸਕਦੇ ਹੋ, ਠੀਕ ਹੈ ਨਾ? ਇਹਦੀ ਏਜ ਭਾਜੀ?
ਇਹਦੀ 2.5 ਸਾਲ ਪਲੱਸ ਆ ਜੀ।
2.5 ਸਾਲ ਪਲੱਸ ਹੈ।
ਹਾਂਜੀ,
ਠੀਕ ਹੈ। ਇਹਨੇ ਲੀਟਰ ਲੂਟਰ ਦਿੱਤਾ ਹੋਇਆ ਜੀ?
2 ਲੀਟਰ ਡਨ ਹੈ ਜੀ, ਨੀਅਰ ਹੀਟ ਜੀ।
2 ਲੀਟਰ ਡਨ ਹੈ। ਠੀਕ ਹੈ। ਤੇ ਬਾਕੀ ਆਪਾਂ ਬੱਚੇ ਬਾਰੇ ਗੱਲ ਕਰੀਏ ਬਾਈ ਜੀ, ਸਿਟਜੂ ਦੇ ਬੱਚੇ ਦਾ ਪ੍ਰਾਈਸ ਜੀ?
ਮੇਲ ਦਾ ਹੀ ਹੈਗਾ 11,500, ਫੀਮੇਲ ਦਾ 8500 ਜੀ।
ਠੀਕ ਹੈ। ਤੇ ਆ ਪਮੇਰੀਅਨ ਭਾਜੀ?
ਪਮੇਰੀਅਨ ਦਾ 5055 ਦਾ ਮੇਲ ਜੀ ਤੇ 4500 ਦੀ ਫੀਮੇਲ ਬਾਈ।
ਠੀਕ ਹੈ। ਠੀਕ ਹੈ ਵੀਰੇ। ਤੇ ਬਾਕੀ ਆਪਣਾ ਨੰਬਰ ਬੋਲ ਦਿਓ ਭਾਜੀ।
ਮੇਰਾ ਨੰਬਰ ਹੈਗਾ 79733 33475।
ਠੀਕ ਹੈ। ਤੇ ਦੂਜੇ ਨੰਬਰ ਤੇ ਵੀਰੇ ਇੱਕ ਆਪਾਂ ਪੁੱਛੀਏ, ਆਲ ਬਰੀਡ ਦਾ ਕੰਮ ਹੈ ਆਪਣਾ ਤੇ ਆਲ ਇੰਡੀਆ ਡਿਲੀਵਰੀ ਹੈ, ਠੀਕ ਹੈ ਨਾ?
ਹਾਂਜੀ ਹਾਂਜੀ, ਸਾਰੇ ਕਿਤੇ ਡਿਲੀਵਰੀ ਮਿਲੂਗੀ ਜੀ।
ਆਲ ਇੰਡੀਆ ਬਾਈ ਦੀ ਡਿਲੀਵਰੀ ਹੈ ਤੇ ਆਲ ਹੀ ਬਰੀਡ ਦੇ ਵਿੱਚ ਕੰਮ ਹੈ ਬਾਈ ਦਾ, ਤਾਂ ਤੁਸੀਂ ਚੈੱਕ ਹੀ ਕਰ ਸਕਦੇ ਹੋ।
ਹਾਂਜੀ,
ਕੁਆਲਿਟੀ ਦੇ ਵਿੱਚ ਬੱਚੇ ਬਹੁਤ ਸੋਹਣੇ ਨੇਗੇ, ਠੀਕ ਹੈ ਨਾ? ਓਕੇ, thank you ਵੀਰੇ।
Okay, thank.
ਸਤਿ ਸ਼੍ਰੀ ਅਕਾਲ ਸਣੀ ਭਾਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਭਾਜੀ।
ਦੇਖੋ ਭਾਈ ਜੀ ਆ ਹੀ ਗਏ ਨਾ ਕ੍ਰਿਸਟਲ ਡੌਗ ਕੈਨਲ ਵਾਲੇ ਬਾਈ ਜੀ ਆਪਣੇ। ਆਪਣੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੀ ਹੋਊਗਾ, ਮੇਰੇ ਨਾਲ ਯਾਦ ਹੈ ਤਕਰੀਬਨ ਪਿਛਲੀ ਅੰਮ੍ਰਿਤਸਰ ਦੀ ਵੀਡੀਓ ਦੇ ਵਿੱਚ ਵੀ ਬਾਈ ਦੀ ਵੀਡੀਓ ਸ਼ੂਟ ਕੀਤੀ ਸੀਗੀ। ਤੇ ਬਾਈ ਜੀ ਦੀ ਨਾ ਸਪੈਸ਼ਲਟੀ ਜਿਹੜੀ ਹੈਗੀ ਆ ਤਾਂ ਬਾਈ ਜੀ ਉਹਦੇ ਵਿੱਚ ਹੀ ਕੰਮ ਕਰਦੇ ਨੇ। ਦੇਖ ਹੀ ਸਕਦੇ ਹੋ ਕੁਆਲਿਟੀ ਬੱਚੇ ਦੀ। ਭਾਜੀ ਆ ਬੱਚੇ ਦੀ ਏਜ ਦੱਸ ਦਿਓ, ਨਾਰਮਲਾਈਜ਼ ਬੱਚਾ ਹੈ ਭਾਜੀ ਬਲੈਕ?
ਭਾਜੀ ਇਹ ਨਾਰਮਲ ਆਈ ਦਾ ਬੱਚਾ ਹੈ, ਅੱਜ ਹੋ ਗਿਆ ਪੂਰਾ 45 ਦਿਨ ਦਾ, 7 ਕਿਲੋ weight ਆ।
ਠੀਕ ਹੈ ਜੀ।
ਤੁਸੀਂ ਦੇਖ ਸਕਦੇ ਆ, ਕਸਟਮਰ ਕਹਿੰਦਾ ਮੈਨੂੰ ਫੁੱਲ ਬੁੱਲੀ ਕੋਟ ਦਾ ਚਾਹੀਦਾ, ਆਪਣੇ ਕੋਲ ਫੁੱਲ ਬੁੱਲੀ ਕੋਟ ਦਾ ਆ।
ਠੀਕ ਹੈ ਜੀ। ਠੀਕ ਹੈ।
ਔਰ ਕਈ ਕਸਟਮਰ ਦੀ ਚੁਆਇਸ ਹੁੰਦੀ ਹੈ ਕਿ ਮੈਨੂੰ ਕਾਪਰ ਹੀ ਚਾਹੀਦਾ, ਔਰ ਕਾਪਰ ਦਾ ਬੱਚਾ ਅੱਜ ਹੋ ਗਿਆ 35 ਦਿਨ ਦਾ, ਫੁੱਲ ਬੁੱਲੀ ਕੋਟ ਦਾ, ਤੁਸੀਂ ਦੇਖ ਸਕਦੇ ਹੋ ਬਲੂ ਆਈ ਦੇ ਵਿੱਚ ਭਾਜੀ।
ਠੀਕ ਹੈ ਜੀ। ਠੀਕ ਹੈ। ਬਲੂ ਆਈਜ਼ ਦੇ ਵਿੱਚ। ਠੀਕ ਹੈ ਨਾ ਭਾਜੀ? ਤੇ ਬਾਕੀ ਭਾਜੀ ਉਹ ਉਧਰੋਂ ਬੱਚਾ ਜੀ?
ਭਾਜੀ ਉਹ ਵੀ ਬੱਚਾ ਬਲੂ ਆਈ ਦਾ, ਫੁੱਲ ਬੁੱਲੀ ਕੋਟ ਦਾ, ਤੁਸੀਂ ਚੈੱਕ ਕਰ ਸਕਦੇ ਆ ਕੁਆਲਿਟੀ ਵਾਈਜ਼।
ਭਾਜੀ ਘੁਮਾ ਕੇ ਦਿਖਾ ਦਿਓ ਬੱਚਾ।
ਭਾਜੀ ਘੁਮਾ ਕੇ ਦਿਖਾ ਦਿਓ ਜੀ।
ਦੇਖੋ ਬਾਈ ਜੀ, ਬਾਈ ਜੀ ਲਵੇ ਨਾ, ਦੇਖੋ ਇੱਕ ਆ ਸੈਮੀ ਇਹ ਕਿ ਆਪਾਂ ਕਹਿੰਦੇ ਸਟੈਂਡਰਡ ਦੇ ਵਿੱਚ।
ਭਾਈ ਇਹ ਸਟੈਂਡਰਡ ਕੋਟ ਹੈ, ਜਿਹੜੀ ਕਸਟਮਰ ਚੁਆਇਸ ਹੁੰਦੀ ਨਾ ਕਿ ਭਾਈ ਸਾਨੂੰ ਸਟੈਂਡਰਡ ਕੋਟ ਦੱਸੋ ਸੀ, ਤੁਸੀਂ ਬੁੱਲੀ ਕੋਟ ਹਰ ਵਾਰੀ ਦਿਖਾਉਂਦੇ ਆ, ਲੇਕਿਨ ਤੁਸੀਂ ਸਟੈਂਡਰਡ ਕੋਟ।
ਹਾਂ ਜੀ ਭਾਜੀ, ਇੱਧਰ ਇਹਨੂੰ ਘੁਮਾ ਕੇ ਦਿਖਾ ਦਿਓ ਥੋੜਾ ਜਿਹਾ।
ਆ ਜਾ ਆ ਜਾ, ਚਲ ਲੋ ਭਾਈ, ਇਹ ਸਟੈਂਡਰਡ ਕੋਟ ਆ।
ਆ ਜਾਓ ਤਾਂ ਆ ਸਕਾਈ ਸਕਾਈ। ਇਹ ਸਟੈਂਡਰਡ ਕੋਟ ਦੇ ਵਿੱਚ ਬਾਈ ਜੀ ਔਡ ਆਈਜ਼। ਭਾਈ ਜੀ, ਇਹ ਬੱਚਾ ਵੈਸੇ ਹੀ ਆਪਾਂ ਦਿਖਾਉਣ ਵਾਸਤੇ।
ਭਾਜੀ ਵੈਸੇ ਦਿਖਾਉਣ ਵਾਸਤੇ ਲਿਆਇਆ ਕਿ ਜਿਹੜੇ ਕਸਟਮਰ ਕਹਿੰਦੇ ਆ ਕਿ ਭਾਜੀ ਸਟੈਂਡਰਡ ਕੋਟ ਔਰ ਬੁੱਲੀ ਕੋਟ 'ਚ ਫਰਕ ਕੀ ਆ, ਤਾਂ ਕਰਕੇ ਮੈਂ ਸਟੈਂਡਰਡ ਕੋਟ ਲਿਆਇਆ
ਠੀਕ ਹੈ ਭਾਜੀ, ਠੀਕ ਹੈ ਵੀ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਹਾਂ ਵੀ ਫਰਕ।
ਕਿ ਫਰਕ ਕੁਛ ਨਹੀਂ ਆ। ਫਰਕ ਬਸ ਇਹ ਆ ਜਿਹੜੀ ਹੇਅਰ ਦੀ ਕੁਆਲਿਟੀ ਦਾ।
ਹਾਂ
ਹਾਂ, ਹੈਗਾ ਹਸਕੀ ਹੀ ਆ, ਲੇਕਿਨ ਫਰਕ ਕੀ ਆ ਹੇਅਰ ਦੀ ਕੁਆਲਿਟੀ ਦਾ।
ਵੀ ਸਮੂਥ, ਇੱਕ ਤਾਂ ਸਮੂਥ ਵਾਲ ਹੋ ਗਏ, ਇੱਕ ਹਾਰਡ ਵਾਲ ਹੋ ਗਏ, ਬਸ ਉਹਨਾਂ ਫਰਕ ਹੈ ਜੀ, ਠੀਕ ਹੈ ਨਾ।
ਬਿਲਕੁਲ ਮੇਰਾ ਭਾਜੀ, ਬਿਲਕੁਲ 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 ਬਿਲਕੁਲ।
ਤੇ ਬਾਕੀ ਬਾਈ ਜੀ ਦਾ ਨਾ ਬੋਰਡ ਤੇ ਵੀ ਆਪਾਂ ਮਾਰੀ ਦੀ ਹੈ ਨਿਗਾਹ, ਠੀਕ ਹੈ ਨਾ, ਦੇਖ ਹੀ ਸਕਦੇ ਹੋ ਤੁਸੀਂ ਬਾਈ ਦਾ।
ਭਾਜੀ ਆਪਣਾ ਜਿਹੜਾ ਚੈਨਲ ਹੈਗਾ ਕ੍ਰਿਸਟਲ ਡੌਗ ਕੈਨਲ ਹੁਸ਼ਿਆਰਪੁਰ ਤੋਂ ਆ, ਆਪਣੀ ਆਲ ਓਵਰ ਇੰਡੀਆ ਡਿਲੀਵਰੀ ਆ।
ਠੀਕ ਹੈ ਭਾਜੀ,
ਉਹ 'ਚ ਮੈਨੂੰ ਕਾਲ ਕਰਨ ਤੋਂ ਪਹਿਲਾਂ ਕ੍ਰਿਸਟਲ ਡੌਗ ਕੈਨਲ ਹੁਸ਼ਿਆਰਪੁਰ ਤੇ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਕਸਟਮਰ ਫੀਡਬੈਕ।
ਠੀਕ ਹੈ ਜੀ,
ਉਸ ਤੋਂ ਬਾਅਦ ਮੈਨੂੰ ਕਾਲ ਕਰਨ ਕਿ ਜੋ ਮੈਂ ਕੁਆਲਿਟੀ ਭੇਜੀ ਆ, ਕਸਟਮਰ ਆਪਣਾ ਫੀਡਬੈਕ ਕੀ ਦੇ ਰਹੇ ਨੇ, ਉਸ ਤੋਂ ਬਾਅਦ ਮੇਰੇ ਤੋਂ ਬੱਚਾ ਪਰਚੇਸ ਕਰਨ।
ਠੀਕ ਹੈ ਭਾਜੀ, ਠੀਕ ਹੈ।
ਸੈਕੰਡ ਕੀ ਆ, ਆਪਣੀ ਸਾਈਟ ਵੀ ਆ ਗਈ ਆ www.crystal.com।
ਅੱਛਾ ਭਾਜੀ, ਠੀਕ ਹੈ ਜੀ,
ਸੈਕੰਡ ਕੀ, ਆਪਣਾ ਪਲੇ ਸਟੋਰ ਤੇ ਐਪ ਵੀ ਆਇਆ ਨਾ ਮੈਕਸਿਮਮ 10 ਡੇਜ਼ ਦੇ ਵਿੱਚ ਕ੍ਰਿਸਟਲ ਡੌਗ ਦਾ, ਉਹ ਤੇ ਪਰਚੇਸ ਕਰਕੇ ਮੇਰੇ ਕੋਲ ਡੌਗ ਲੈ ਸਕਦੇ ਨੇ।
ਠੀਕ ਹੈ ਭਾਜੀ, ਠੀਕ ਹੈ ਭਾਜੀ। ਭਾਜੀ ਇਹ ਦੇਖ ਹੀ ਸਕਦੇ ਹੋ ਭਾਜੀ, ਪ੍ਰਾਈਸ ਦੱਸ ਦਿਓ ਬੱਚਿਆਂ ਦਾ।
ਭਾਈ ਜਿਹੜਾ ਅੱਜ ਪ੍ਰਾਈਸ ਆ ਬਲੂ ਆਈਜ਼ 25,000, ਲੇਕਿਨ ਇਹ ਅੱਜ ਦੇ Dog Show ਤੇ ਆ।
ਠੀਕ ਹੈ ਜੀ, ਠੀਕ ਹੈ ਜੀ,
ਜੇ ਫੀਮੇਲ ਲੈਣੀ ਆ ਤੇ 22,000 ਨੂੰ ਬੁਲੀ ਕੋਟ।
ਠੀਕ ਹੈ ਜੀ। ਆਹ ਬੱਚਾ ਨਾਰਮਲਾਈਜ਼ ਭਾਜੀ
ਭਾਈ ਨਾਰਮਲ ਆ 20,000 ਦਾ ਬੱਚਾ ਬੁੱਕ ਹੋ ਗਿਆ, ਕਸਟਮਰ ਸਵੇਰ ਦਾ ਪੇਮੈਂਟ ਦੇ ਗਿਆ ਪੂਰੀ ਫੁੱਲ।
ਹੋ ਗਿਆ ਜੀ। ਠੀਕ ਹੈ ਜੀ। ਇੱਧਰ ਭਾਜੀ ਆ ਬੱਚੇ ਜੀ।
ਭਾਈ ਇਹ ਬੱਚਾ ਮੇਲ ਹੀ ਆ, 25,000 ਦਾ ਭਾਈ ਬੱਚਾ ਆ।
ਠੀਕ ਹੈ ਜੀ, ਠੀਕ ਹੈ ਭਾਜੀ, ਓਕੇ ਭਾਜੀ। ਬਾਕੀ ਭਾਜੀ ਦਾ ਆਲ ਇੰਡੀਆ ਡਿਲੀਵਰੀ ਹੈ ਤੇ ਸਪੈਸ਼ਲਟੀ ਹਸਕੀ ਦੇ ਵਿੱਚ ਹੈ ਭਾਜੀ।
Thank you ਭਾਜੀ।
ਜੇ ਕੋਈ ਹੋਰ ਬਰੀਡ ਦੇ ਵਿੱਚ ਬੱਚਾ ਮੰਗੇ ਤੁਹਾਡੇ ਤੋਂ?
ਭਾਜੀ ਮੈਂ ਅਰੇਂਜ ਕਰ ਦੂੰਗਾ, ਲੇਕਿਨ ਜਿਹੜੀ ਮੇਨ ਮੇਰੀ ਸਪੈਸ਼ਲਿਸਟ ਹੀ ਆ ਉਹ ਸਾਈਬੇਰੀਅਨ ਹਸਕੀ ਦੇ ਵਿੱਚ ਹੀ ਆ।
ਠੀਕ ਹੈ, ਵੀਡੀਓ ਦੇ ਵਿੱਚ ਨਾ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਜੀ, ਆਪਣਾ ਨੰਬਰ ਹੀ ਬੋਲ ਦਿਓ।
ਭਾਈ ਮੇਰਾ ਨੰਬਰ ਹੈਗਾ 9780128603, ਹੁਸ਼ਿਆਰਪੁਰ punjab ਤੋਂ, all over India delivery, only railway station ਤੱਕ।
ਠੀਕ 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 ਹੈ ਵੀਰੇ। ਤੇ ਬਾਕੀ ਬਾਈ ਜੀ ਦਾ ਨਾ ਹਸਕੀ ਦੇ ਵਿੱਚ ਤਾਂ ਕੰਮ ਹੈਗੀ ਆ ਬਾਈ ਜੀ ਦਾ, ਹਸਕੀ ਸਟੱਡ ਸਰਵਿਸ ਵੀ ਆ, ਠੀਕ ਹੈ ਨਾ।
ਭਾਜੀ ਮੇਰੇ ਕੋਲ ਕਸਟਮਰ ਕਦੇ ਵੀ ਐਨੀ ਟਾਈਮ ਕੋਈ ਵੀ ਬਰੀਡ ਦੇ ਡਾਈਟ ਰਿਗਾਰਡਿੰਗ ਮੈਨੂੰ ਕਾਲ ਕਰ ਸਕਦੇ।
ਠੀਕ ਹੈ ਭਾਜੀ, ਓਕੇ ਭਾਜੀ।
ਠੀਕ ਆ ਭਾਈ, thank you.
ਸਤਿ ਸ਼੍ਰੀ ਅਕਾਲ ਰਾਜੂ ਬਾਈ, ਕੀ ਹਾਲ ਚਾਲ ਹੈ?
ਵਧੀਆ ਵੀਰੇ, ਵਧੀਆ।
ਆਈ ਕੇ Dog Show ਤੇ ਵੀਰੇ ਕੀ ਕੁਛ ਲਿਆ ਅੱਜ?
ਹਾਂਜੀ ਹਾਂਜੀ।
ਜਰਮਨ,
ਹਾਂ, ਇੱਕ ਜਰਮਨ ਮੇਲ ਆ, ਕਲਚਰ ਫੀਮੇਲ ਆ ਵੀਰੇ, ਦੋ ਚੌ ਚੌ ਦੀਆਂ ਫੀਮੇਲ ਆ, ਇੱਕ ਲੈਬਰੇ ਮੇਲ ਆ, ਦੋ ਪਮੇਰੀਅਨ ਫੀਮੇਲ ਆ ਨੇ।
ਠੀਕ ਹੈ ਨਾ। ਮੈਂ ਕੈਮਰਾ ਮਾਰ ਹੀ ਦਿੱਤਾ ਬਾਈ ਜੀ ਸਾਰਿਆਂ, ਮੈਂ ਦਿਖਾਈ ਦਿੰਦਾ। ਬਾਕੀ ਆਪਾਂ ਰੇਟ ਬਾਰੇ ਗੱਲ ਕਰਦੇ ਹਾਂ ਬਾਈ ਨਾਲ। ਬਾਈ ਜੀ, ਆਪਣੀ ਲੋਕੇਸ਼ਨ ਦੱਸ ਦਿਓ, ਕੀ ਪੈਂਦੀ ਹੈ ਜੀ?
ਲੋਕੇਸ਼ਨ ਆਪਣੀ ਬਰਨਾਲਾ ਵੀਰੇ ਖਾਸ।
ਬਰਨਾਲਾ ਜੀ।
ਹਾਂਜੀ,
ਤੇ ਬਾਈ ਜੀ, ਆ ਜਰਮਨ ਦੇ ਵਿੱਚ ਕਿਹੜੇ ਕੋਟ ਦੇ ਵਿੱਚ ਹੈ ਬੱਚਾ ਜੀ?
ਡਬਲ ਕੋਟ ਆ ਵੀਰੇ ਮੇਲ।
ਡਬਲ ਕੋਟ ਦੇ ਵਿੱਚ।
ਹਾਂਜੀ, ਮੇਲ ਆ ਵੀਰੇ, ਮੇਲ।
ਮੇਲ ਹੈ ਫੀਮੇਲ ਹੈ ਭਾਜੀ? ਮੇਲ ਜੀ। ਤੇ ਉਹ ਭਾਜੀ ਟੋਏ ਦੇ ਵਿੱਚ ਹੈ, ਟੋਏ ਦੇ ਵਿੱਚ ਫੀਮੇਲ ਹੈ ਭਾਜੀ।
ਫੀਮੇਲ ਆ ਜੀ। ਹਾਂਜੀ ਹਾਂਜੀ,
ਘੁਮਾ ਕੇ ਦਿਖਾ ਦਿਓ। ਬੱਚਾ ਦੇਖੋ ਜੀ, ਪੂਰਾ ਕੁਆਲਿਟੀ ਦਾ ਬੱਚਾ ਆ, ਪੂਰਾ ਸ਼ਾਰਟ ਹਾਈਟ ਦਾ। ਤੇ ਬਾਕੀ ਆ ਪਮੇਰੀਅਨ ਭਾਜੀ, ਇਹ ਪਮੇਰੀਅਨ ਦਾ ਭਾਜੀ ਕੀ ਕੀ ਕੁਛ ਹੈ?
ਹਾਂਜੀ ਹਾਂਜੀ।
ਫੀਮੇਲ ਆ ਜੀ ਦੋਨੇ।
ਫੀਮੇਲ ਆ ਜੀ। ਕੀ ਪ੍ਰਾਈਸ ਭਾਜੀ?
ਇਹਨਾਂ ਦਾ ਦੇ ਦਾਂਗੇ ਵੀਰੇ 4000 ਦੀਆਂ ਦੋਨੇ।
ਠੀਕ ਹੈ ਜੀ।
ਹਾਂਜੀ,
ਦੇਖੋ। ਤੇ ਬਾਕੀ ਭਾਜੀ ਲੈਬਰੇ ਬਲੈਕ ਜੀ?
ਮੇਲ ਹੈ ਜੀ।
ਮੇਲ ਜੀ। ਕੀ ਪ੍ਰਾਈਸ ਭਾਜੀ?
ਇਹਦਾ ਵੀਰੇ 9000 ਰੁਪਿਆ।
9000 ਰੁਪਏ। ਬਾਕੀ ਭਾਜੀ ਚਾਉ ਚਾਉ?
ਇਹਨਾਂ ਦਾ ਵੀ 9-9000 ਰੁਪਿਆ ਵੀਰੇ।
ਫੀਮੇਲ ਹੈ ਮੇਲ ਭਾਜੀ?
ਫੀਮੇਲ ਆ ਵੀਰੇ ਦੋਨੇ।
ਹੈ?
ਦੋਨੇ ਫੀਮੇਲ ਆ।
ਦੋਨੇ ਫੀਮੇਲ ਆ।
ਹਾਂਜੀ
ਤੇ ਤੁਸੀਂ ਗੱਲ ਕਰਦੇ ਸਕਦੇ ਹੋ ਵੀਰੇ। ਆਪਣਾ ਵੀਰੇ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ ਤੇ ਆਲ ਇੰਡੀਆ ਹੀ ਡਿਲੀਵਰੀ ਹੈ?
All India delivery.
All India ਬਾਈ ਦੀ ਡਿਲੀਵਰੀ ਆ, ਆਲ ਬਰੀਡ ਦੇ ਵਿੱਚ ਕੰਮ ਹੈ। ਬਾਈ ਜੀ, ਆਪਣਾ ਨੰਬਰ ਬੋਲ ਦਿਓ।
8284955244।
ਠੀਕ ਹੈ, ਨੀਚੇ ਨਾ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਜੀ ਦਾ ਨਾ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਹੈ। ਬਾਕੀ ਬਾਈ ਜੀ, ਕੋਈ ਆਪਣਾ ਪੇਜ ਤੋਂ ਜਾਂ ਕੋਈ ਉਹ ਤੋਂ ਚੈਨਲ ਤੋਂ ਕੋਈ ਆਂਦਾ ਹੈ ਜੀ, ਤਾਂ ਉਹਦੇ ਵਾਸਤੇ ਕੁਝ ਡਿਸਕਾਊਂਟ ਹੋ ਜਾਊਗਾ?
ਹਾਂਜੀ ਹਾਂਜੀ, ਜ਼ਰੂਰ।
ਠੀਕ ਹੈ ਭਾਜੀ।
ਮਾਨਤਾਨ ਕਰਾਂਗੇ ਤੁਹਾਡਾ ਜ਼ਰੂਰ।
ਠੀਕ ਹੈ ਭਾਜੀ, ਓਕੇ ਭਾਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਹੋਰ ਆਈ ਗਏ Dog Show ਤੇ?
ਹਾਂਜੀ ਹਾਂਜੀ ਵੀਰੇ, ਆ ਗਏ।
ਕੀ ਕੁਝ ਲਿਆਤਾ ਵੀਰੇ ਅੱਜ? ਅੱਜ ਟੋਏ ਦੇ ਵਿੱਚ ਬੱਚੇ ਨੇ ਵੀ ਦੇਖ ਜ਼ਿਆਦਾ ਟੋਏ ਕਲਚਰ ਦੇ ਵਿੱਚ, ਤੇ ਇੱਕ ਜਰਮਨ ਭਾਜੀ, ਇੱਕ ਇਹ ਵੀ ਟੋਏ ਹੈ ਜੀ, ਕਲਚਰ ਪਾਉਂ, ਠੀਕ ਹੈ ਨਾ?
ਆਪਣੇ ਕੋਲ ਟਵਾਈ ਕਲਚਰ ਨੇ ਜੀ, ਇੱਕ ਕਲਚਰ ਪੌਮ, ਕਲਚਰ ਪੌਮ।
ਤੇ ਗੱਲ ਕਰੀਏ ਆਪਾਂ ਭਾਜੀ, ਆ ਵੀ ਕਲਚਰ ਪਾਉਣ ਦੀ ਬੱਚੇ ਨੇ, ਹਾਂ ਤੁਸੀਂ ਦੇਖ ਹੀ ਸਕਦੇ ਹੋ।
ਹਾਂਜੀ ਹਾਂਜੀ ਵੀਰੇ,
ਠੀਕ ਹੈ ਜੀ, ਇੱਕ ਟੋਏ ਦਾ ਰੈੱਡ ਦੇ ਵਿੱਚ। ਭਾਜੀ, ਆ ਬੱਚਿਆਂ ਦਾ ਬਾਰੇ ਦੱਸਿਓ, ਏਜ ਦੱਸਿਓ, ਪ੍ਰਾਈਸ ਦੱਸਿਓ।
ਇਹਨਾਂ ਦੀ 42 ਦਿਨ ਦੀ ਹੋ ਗਈ ਹੈ ਜੀ,
ਘੁਮਾ ਕੇ ਦਿਖਾਈਓ ਬੱਚਾ ਭਾਜੀ।
ਬਿਲਕੁਲ ਛੋਟਾ ਸਾਈਜ਼ ਆ ਜੀ।
ਠੀਕ ਹੈ ਭਾਜੀ, ਤੇ ਕੀ ਪ੍ਰਾਈਸ ਹੈ ਭਾਜੀ?
ਇਹ ਫੀਮੇਲ 10,000 ਦੀ, ਮੇਲ 12,000 ਦਾ ਜੀ।
ਮੇਲ 12,000 ਦਾ, ਠੀਕ ਹੈ ਨਾ?
ਹਾਂਜੀ ਹਾਂਜੀ,
ਇਹਦੇ ਚ ਦੱਸੋਗੇ ਮੇਲ ਕਿਹੜਾ, ਫੀਮੇਲ ਕਿਹੜੀ ਹੈ?
ਇਹ ਦੋਨੇ ਫੀਮੇਲ ਆ, ਮੇਲ ਥੱਲੇ ਫਿਰਦਾ ਜੀ, ਉਹ ਵਾ ਛੋਟਾ।
ਠੀਕ ਹੈ, ਆਹ ਮੇਲ ਹੈ ਰੈੱਡ ਦੇ ਵਿੱਚ ਭਾਜੀ, ਇਹ ਵਾਈਟ ਦੇ ਵਿੱਚ ਫੀਮੇਲ ਹੈ। ਠੀਕ ਹੈ, ਇੱਕ ਆ ਰੈੱਡ ਦੇ ਵਿੱਚ ਫੀਮੇਲ ਹੈ।
ਹਾਂ, ਆ ਵੀ ਫੀਮੇਲ ਆ, ਆ ਵੀ
ਠੀਕ ਹੈ, ਤੇ ਆਹ ਜਰਮਨ ਭਾਜੀ?
ਜਰਮਨ ਮੇਲ ਆ ਜੀ।
ਮੇਲ ਜੀ। ਕੀ ਪ੍ਰਾਈਸ ਭਾਜੀ ਇਹਦੀ?
ਇਹ 13,000 ਰੁਪਏ ਜੀ।
13,000। ਤੇ ਕੋਡ ਕਿਹੜਾ ਭਾਜੀ ਇਹਦਾ?
ਇਹ ਡਬਲ ਕੋਟ ਹੈ ਜੀ, ਛੋਟਾ ਬੱਚਾ ਹੈ ਜੀ।
ਡਬਲ ਕੋਟ ਦੇ ਵਿੱਚ ਬੱਚਾ ਘੁਮਾ ਕੇ ਦਿਖਾ ਦਿਓ।
28 ਕੁ ਦਿਨ ਦਾ ਜੀ।
ਬੱਚੇ ਦੀ ਏਜ ਘੱਟ ਹੈ ਥੋੜੀ ਜੀ, ਠੀਕ ਹੈ ਨਾ? ਤੇ ਬਾਕੀ ਬਾਈ ਜੀ ਨਾ ਬੱਚਾ ਵੀ ਨਾ 35 ਡੇਜ਼ ਤੇ ਹੀ ਸੇਲ ਕਰ ਦੇਣਗੇ ਵੀ ਅੱਜ Dog Show ਸੀ ਤਾਂ ਬੱਚਾ ਐਡ ਕਰਨ ਵਾਸਤੇ ਵੀ ਚਲੋ ਐਡ ਹੋ ਜੂਗੀ ਨਾਲੇ ਸਾਡੀ, ਤਾਂ ਬਾਈ ਲਿਆਇਆ ਸੀ ਬੱਚਾ।
ਹਾਂਜੀ ਹਾਂਜੀ, ਤਾਂ ਕਰਕੇ ਲਿਆਂਦਾ।
ਤੇ ਬੱਚਾ ਭਾਜੀ ਕਲਚਰ ਪਾਉਂਦਾ ਜੀ?
ਇਹ ਫੀਮੇਲ ਆ ਜੀ, 5000 ਦੀ।
ਫੀਮੇਲ 5000 ਦੀ। ਤੇ ਬਾਈ ਜੀ, ਆਪਣਾ ਆਲ ਬਰੀਡ ਦੇ ਵਿੱਚ ਕੰਮ ਹੈ ਨਾ?
ਹਾਂਜੀ, ਆਲ ਬਰੀਡ ਦਾ ਕੰਮ ਹੈ ਜੀ।
ਤੇ ਆਲ ਇੰਡੀਆ ਡਿਲੀਵਰੀ ਹੈ, ਠੀਕ ਹੈ ਨਾ?
ਹਾਂਜੀ, ਆਲ ਇੰਡੀਆ ਡਿਲੀਵਰੀ ਹੈ ਜੀ।
ਤੇ ਬਾਕੀ ਬਾਈ ਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ।
8872401302 ਜੀ।
ਠੀਕ ਹੈ ਵੀਰੇ, ਆਪਣਾ ਵੀਰੇ?
98553 27704।
ਠੀਕ ਹੈ ਵੀਰੇ, ਨੀਚੇ ਨਾ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਜੀ ਦਾ ਨਾ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਬਾਈ ਦੀ ਆਲ ਇੰਡੀਆ ਡਿਲੀਵਰੀ ਹੈ। ਬਾਕੀ ਬਾਈ ਜੀ, ਕੋਈ ਆਪਣਾ ਪੇਜ ਜਾਂ ਫੇਸਬੁੱਕ ਤੋਂ ਕੋਈ ਪੇਜ ਤੋਂ ਜਾਂ YouTube channel ਤੋਂ ਕੋਈ ਆਂਦਾ ਆ ਤਾਂ ਉਹਦਾ ਮਾਣ ਤਾਣ ਹੋ ਜਾਊਗਾ ਕੁਝ?
ਹਾਂਜੀ ਹਾਂਜੀ, ਤੁਹਾਡਾ ਜੇ ਸਕਰੀਨਸ਼ਾਟ ਲੈ ਕੇ ਆਉਣਗੇ ਤਾਂ ਜੀ ਡਿਸਕਾਊਂਟ ਹੋਊ ਜੀ ਉਹਨੂੰ ਸਪੈਸ਼ਲ।
ਠੀਕ ਹੈ ਵੀਰੇ, ਆਪਣੀ ਲੋਕੇਸ਼ਨ ਦੱਸ ਦਿਓ ਵੀਰੇ।
ਆਪਣੀ ਲੋਕੇਸ਼ਨ ਰਾਏਕੋਟ ਜੀ।
ਰਾਏਕੋਟ ਜੀ।
ਹਾਂਜੀ ਹਾਂਜੀ ਹਾਂਜੀ, ਓਕੇ ਜੀ।
ਓਕੇ ਵੀਰੇ, thank you ਜੀ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ ਬਰਿੰਦਰ ਵੀਰ?
ਠੀਕ ਆ, ਠੀਕ ਆ ਬਾਈ ਜੀ।
ਹੋਰ ਵੀਰੇ, ਆਈ ਕੇ Dog Show ਤੇ ਨਵੇਂ ਸ਼ਹਿਰ ਤੇ?
ਹਾਂਜੀ ਹਾਂਜੀ ਵੀਰੇ।
ਦੇਖੋ ਵੀਰੇ, ਬੱਚੇ ਨਾ ਮੇਰੇ ਸਬਸਕ੍ਰਾਈਬਰ ਕਹਿੰਦੇ ਰਹਿੰਦੇ ਜਰਮਨ ਦੇ ਵੀਡੀਓ ਦਿਖਾਇਆ ਕਰੋ ਬਾਈ ਜੀ ਜਰਮਨ ਦੀ, ਤਾਂ ਜਰਮਨ ਦੇ ਵਿੱਚ ਨਾ ਬੱਚੇ ਬਹੁਤ ਸੋਹਣੇ ਲੱਗੇ ਮੈਨੂੰ। ਕਿੰਨੀ ਏਜ ਹੈ ਵੀਰੇ ਬੱਚੇ ਦੀ?
ਇਹ ਵੀਰੇ ਇਹਨਾਂ ਨੂੰ ਮਹੀਨਾ ਹੋ ਗਿਆ ਵੀਰੇ।
ਮਹੀਨੇ ਦਾ। ਤੇ ਭਾਜੀ ਕੀ ਕੁਛ ਇਹਦੇ ਵਿੱਚ, ਮੇਲ ਕਿੰਨੇ ਨੇ, ਕਿੰਨੀ ਫੀਮੇਲ ਨੇ?
ਹਾਂਜੀ ਵੀਰੇ। ਮੇਲ ਵੀਰੇ ਹੈਗਾ ਇੱਕ ਵੀਰੇ, ਫੀਮੇਲ ਹੈਗੀਆਂ ਚਾਰ ਵੀਰੇ।
ਹਾਂਜੀ, ਤੇ ਕਿਹੜਾ ਕੋਟ ਹੈ ਵੀਰੇ ਇਹ?
ਕੋਟ ਵੀਰੇ ਲੌਂਗ ਕੋਟ ਆ ਵੀਰੇ।
ਲੌਂਗ ਕੋਟ ਦੇ ਵਿੱਚ, ਠੀਕ ਹੈ ਨਾ? ਤੇ ਹੋਰ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ ਵੀਰੇ?
ਨਹੀਂ ਵੀਰੇ, ਬਰੀਡ ਕੋਈ ਕੰਮ ਨਹੀਂ ਹੈਗਾ ਆਪਣੇ ਘਰ।
ਠੀਕ ਹੈ, ਜਰਮਨ ਸ਼ੈਪਰਡ ਤੇ ਹਸਕੀ।
ਹਾਂਜੀ, ਹਸਕੀ ਹੈ ਵੀਰੇ।
ਤੇ ਬਾਈ ਜੀ ਨਾ ਨੀਚੇ ਆ ਬੱਚੇ ਦਿਖਾਈ ਰਿਹਾ ਮੈਂ ਤੁਹਾਨੂੰ, ਤੇ ਆਹ ਬੱਚੇ ਵੀ ਦੇਖੋ ਜੀ, ਇੱਕੋ ਹੀ ਲੈਟਰ ਦੇ ਬੱਚੇ ਨੇਗੇ। ਤੇ ਬਾਈ ਜੀ ਮੈਂ ਇਹਨਾਂ ਦਾ ਮੇਲ ਦਾ ਫੀਮੇਲ ਦਾ ਪ੍ਰਾਈਸ ਦੱਸ ਦਿਓ ਵੀਰੇ।
ਵੀਰੇ ਮੇਲ ਦਾ ਹੈਗਾ 15,000, ਫੀਮੇਲ ਦਾ ਵੀਰੇ 13,000।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ,
ਕਿਹੜਾ ਬਾਈ ਜੀ ਦਾ ਮੇਲ ਦਾ ਰੇਟ ਦੱਸ ਦਿੱਤਾ 15,000, ਫੀਮੇਲ ਦਾ ਰੇਟ ਕਿੰਨਾ ਦੱਸਿਆ ਸੀ ਬਾਈ ਜੀ?
13 ਵੀਰੇ।
13,000। ਠੀਕ ਹੈ ਨਾ। ਤੇ ਬਾਈ ਜੀ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦੋਗੇ ਜੇ ਕਿਤੋਂ ਬਾਹਰੋਂ ਕਾਲ ਆਉਂਦੀ ਹੈ?
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਬਾਈ ਜੀ ਨਾ ਆਲ ਇੰਡੀਆ ਡਿਲੀਵਰੀ ਕਰਾਉਣਗੇ। ਬਾਕੀ ਆਪਣਾ ਕੰਟੈਕਟ ਨੰਬਰ ਦੱਸ ਦਿਓ ਵੀਰੇ।
ਕੰਟੈਕਟ ਨੰਬਰ ਵੀਰੇ 88470 28021।
ਠੀਕ ਹੈ ਵੀਰੇ। ਆਪਣਾ ਵੀਰੇ?
82880 ਵੀਰੇ, 66218।
ਠੀਕ ਹੈ ਵੀਰੇ। ਲੋਕੇਸ਼ਨ ਕੀ ਪੈ ਜਾਂਦੀ ਆਪਣੀ ਵੀਰੇ?
ਲੇਕਿਨ ਵੀਰੇ।
ਜਗਰਾਉਂ। ਠੀਕ ਹੈ ਵੀਰੇ। ਤੁਹਾਡੀ ਵੀ ਜਗਰਾਉਂ ਹੀ ਹੈ ਵੀਰੇ?
ਹਾਂਜੀ ਹਾਂਜੀ ਵੀਰੇ, ਇਕੱਠੇ ਹੀ ਆ ਭਰਾ ਜੀ।
ਠੀਕ ਹੈ ਵੀਰੇ। ਬਾਈ ਜੀ ਦੇ ਨਾਲ ਦੱਸ ਦਿੱਤਾ, ਬਾਈ ਜੀ ਦਾ ਹਸਕੀ ਦੇ ਜਰਮਨ ਸ਼ੈਪਰਡ ਦੇ ਵਿੱਚ ਸਪੈਸ਼ਲਟੀ ਹੈ। ਬਾਈ ਜੀ ਨਾਲ ਹਰ ਟਾਈਮ ਹੀ ਬੱਚੇ ਮਿਲ ਜਾਂਦੇ ਵੀਰੇ ਹਸਕੀ ਦੇ, ਜਰਮਨ ਦੇ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਵੀਰੇ। ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦੇ ਰਹਿਣਗੇ ਦੋਨੇ ਬਾਈਆਂ ਦੇ, ਠੀਕ ਹੈ ਨਾ। ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਆਲ ਇੰਡੀਆ ਡਿਲੀਵਰੀ ਹੈ। ਠੀਕ ਆ, ਓਕੇ ਵੀਰੇ, thank you.
ਹਾਂਜੀ, ਧੰਨਵਾਦ ਜੀ।